ਤਾਂ ਪੰਜ ਮਿੰਟ ਦੇ ਵਿੱਚ ਤੁਹਾਡਾ ਲਾਇਸੈਂਸ ਬਣ ਕੇ ਤਿਆਰ ਹੋ ਜਾਏਗਾ। ਜੀ ਹਾਂ, ਇਹ ਸ਼ਬਦ ਅਸੀਂ ਨਹੀਂ ਕਹਿ ਰਹੇ, ਇਹ ਸ਼ਬਦ ਨੇ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਕਹੇ ਗਏ ਸੀ। ਕਿਸੇ ਵੇਲੇ ਪੰਜਾਬ ਸਰਕਾਰ ਨੇ ਵੱਡੇ ਵੱਡੇ ਵਾਅਦੇ ਵੀ ਕੀਤੇ ਸੀ, ਪਰ ਹੁਣ ਵਾਅਦੇ ਨੇ ਜਿਹੜੇ ਝੂਠੇ ਨਿਕਲਦੇ ਸਾਬਿਤ ਆ ਰਹੇ ਨੇ। ਦੱਸਦੀ ਕਿ RTO ਦਫ਼ਤਰ ਦੇ ਵਿੱਚ ਦਰਅਸਲ ਹੰਗਾਮਾ ਹੁੰਦਾ ਹੈ, ਹੰਗਾਮਾ ਹੁੰਦਾ ਹੈ ਕਿ ਕਾਰ ਦੇ ਜ਼ਰੂਰੀ ਕਾਗਜ਼ਾਤ ਬਣਾਉਣ ਨੂੰ ਲੈ ਕੇ। ਤਾਂ ਜਿਸ ਵੇਲੇ ਮਾਹੌਲ ਇੰਨਾ ਕੁ ਜ਼ਿਆਦਾ ਭਖ ਜਾਂਦਾ ਹੈ ਕਿ ਮੌਕੇ ਦੀਆਂ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਔਰ ਲੋਕ ਨੇ ਜਿਹੜੇ ਜੋ ਅੱਕੇ ਹੋਏ ਨੇ, ਪਰੇਸ਼ਾਨ ਹੋ ਚੁੱਕੇ ਨੇ, ਮਿੰਨਤਾਂ ਕਰ ਕਰਕੇ ਵੱਡੇ ਅਫਸਰਾਂ ਦੀਆਂ, ਉਹਨਾਂ ਦੇ ਵੱਲੋਂ ਬਿਆਨ ਸਾਂਝੇ ਕੀਤੇ ਗਏ ਨੇ, ਤਾਂ ਉਹ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਇੱਥੇ ਤਾਂ ਨੌ ਵਜੇ ਦੇ ਆਏ ਤੇ ਕੋਈ ਪੁੱਛ ਹੀ ਨਹੀਂ ਰਿਹਾ ਜੀ ਇੱਥੇ ਵੀ। ਇਹ ਨਹੀਂ ਪਤਾ ਵੀ ਕਿਸੇ ਨੇ ਆਉਣਾ ਕਿ ਜਾਣਾ ਕਿ ਨਹੀਂ ਜਾਣਾ ਜੀ। ਤਿੰਨ ਬੰਦੇ ਸੀ ਆਏ ਆ, ਇੱਕ ਬੰਦੇ ਨਾਲ ਤੇ ਉਹ ਪੁੱਛ ਹੀ ਨਹੀਂ ਰਿਹਾ ਕੋਈ ਗੱਲ ਵੀ। ਕੋਈ ਗੱਲ ਹਾਂ ਜੀ, ਟਰਾਈ ਦੇਣ ਆਏ ਆ ਜੀ ਅੱਜ ਲ- ਲਾਇਸੈਂਸ ਵਾਸਤੇ ਜੀ।
ਕੀ ਕਰਨਾ ਹੈ? ਹੂੰ।
ਤੇ ਇੱਥੇ ਤਾਂ ਕੋਈ ਪਤਾ ਹੀ ਨਹੀਂ ਵੀ ਲੈਣੇ ਟਰਾਈ ਕੋਈ ਹੈਗਾ ਕੋਈ ਬੰਦਾ ਕਿ ਨਹੀਂ ਹੈਗਾ ਜੀ।
ਸਰਕਾਰ ਦੇ ਤੁਹਾਨੂੰ ਮੁਸ਼ਕਲ ਹੀ ਕੋਈ ਨਹੀਂ ਹੋਣੀ ਤੇ।
ਨਹੀਂ ਨਹੀਂ ਤੁਸੀਂ ਬ- ਕਹਿੰਦੇ ਵੀ ਮਤਲਬ ਵੀ ਜਿਹੜੀ ਟਰਾਈ ਲੈਣੀ ਆ, ਉਹਦੇ ਬਾਰੇ ਕੋਈ ਜਾਣੂ ਕਰਾਉਂਦੇ ਆ ਵੀ ਕਿਸ ਤਰ੍ਹਾਂ?
ਨਹੀਂ ਨਹੀਂ, ਅਜੇ ਤਾਂ ਕੋਈ ਜਾਣੂ ਨਹੀਂ ਕਰਾ ਰਹੀ। ਨਹੀਂ ਨਹੀਂ, ਕੋਈ ਨਹੀਂ ਜਾਣੂ ਕਰਾਇਆ ਜੀ, ਨਾ ਕੋਈ ਦੱਸਿਆ, ਨਾ ਕਿਸੇ ਨੇ ਪੁੱਛਿਆ ਜੇ ਵੀ ਤੁਸੀਂ ਕੀ ਕਰਨਾ ਜੀ।
ਕੋਈ
ਤਾਂ ਪੰਜ ਮਿੰਟ ਦੇ ਵਿੱਚ ਤੁਹਾਡਾ ਲਾਇਸੈਂਸ ਬਣ ਕੇ ਤਿਆਰ ਹੋ ਜਾਏਗਾ। ਜੀ ਹਾਂ, ਇਹ ਸ਼ਬਦ ਅਸੀਂ ਨਹੀਂ ਕਹਿ ਰਹੇ, ਇਹ ਸ਼ਬਦ ਨੇ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਕਹੇ ਗਏ ਸੀ। ਕਿਸੇ ਵੇਲੇ ਪੰਜਾਬ ਸਰਕਾਰ ਨੇ ਵੱਡੇ ਵੱਡੇ ਵਾਅਦੇ ਵੀ ਕੀਤੇ ਸੀ, ਪਰ ਹੁਣ ਵਾਅਦੇ ਨੇ ਜਿਹੜੇ ਝੂਠੇ ਨਿਕਲਦੇ ਸਾਬਿਤ ਆ ਰਹੇ ਨੇ। ਦੱਸਦੀ ਕਿ RTO ਦਫ਼ਤਰ ਦੇ ਵਿੱਚ ਦਰਅਸਲ ਹੰਗਾਮਾ ਹੁੰਦਾ ਹੈ, ਹੰਗਾਮਾ ਹੁੰਦਾ ਹੈ ਕਿ ਕਾਰ ਦੇ ਜ਼ਰੂਰੀ ਕਾਗਜ਼ਾਤ ਬਣਾਉਣ ਨੂੰ ਲੈ ਕੇ। ਤਾਂ ਜਿਸ ਵੇਲੇ ਮਾਹੌਲ ਇੰਨਾ ਕੁ ਜ਼ਿਆਦਾ ਭਖ ਜਾਂਦਾ ਹੈ ਕਿ ਮੌਕੇ ਦੀਆਂ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਔਰ ਲੋਕ ਨੇ ਜਿਹੜੇ ਜੋ ਅੱਕੇ ਹੋਏ ਨੇ, ਪਰੇਸ਼ਾਨ ਹੋ ਚੁੱਕੇ ਨੇ, ਮਿੰਨਤਾਂ ਕਰ ਕਰਕੇ ਵੱਡੇ ਅਫਸਰਾਂ ਦੀਆਂ, ਉਹਨਾਂ ਦੇ ਵੱਲੋਂ ਬਿਆਨ ਸਾਂਝੇ ਕੀਤੇ ਗਏ ਨੇ, ਤਾਂ ਉਹ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਇੱਥੇ ਤਾਂ ਨੌ ਵਜੇ ਦੇ ਆਏ ਤੇ ਕੋਈ ਪੁੱਛ ਹੀ ਨਹੀਂ ਰਿਹਾ ਜੀ ਇੱਥੇ ਵੀ। ਇਹ ਨਹੀਂ ਪਤਾ ਵੀ ਕਿਸੇ ਨੇ ਆਉਣਾ ਕਿ ਜਾਣਾ ਕਿ ਨਹੀਂ ਜਾਣਾ ਜੀ। ਤਿੰਨ ਬੰਦੇ ਸੀ ਆਏ ਆ, ਇੱਕ ਬੰਦੇ ਨਾਲ ਤੇ ਉਹ ਪੁੱਛ ਹੀ ਨਹੀਂ ਰਿਹਾ ਕੋਈ ਗੱਲ ਵੀ। ਕੋਈ ਗੱਲ ਹਾਂ ਜੀ, ਟਰਾਈ ਦੇਣ ਆਏ ਆ ਜੀ ਅੱਜ ਲ- ਲਾਇਸੈਂਸ ਵਾਸਤੇ ਜੀ।
ਕੀ ਕਰਨਾ ਹੈ? ਹੂੰ।
ਤੇ ਇੱਥੇ ਤਾਂ ਕੋਈ ਪਤਾ ਹੀ ਨਹੀਂ ਵੀ ਲੈਣੇ ਟਰਾਈ ਕੋਈ ਹੈਗਾ ਕੋਈ ਬੰਦਾ ਕਿ ਨਹੀਂ ਹੈਗਾ ਜੀ।
ਸਰਕਾਰ ਦੇ ਤੁਹਾਨੂੰ ਮੁਸ਼ਕਲ ਹੀ ਕੋਈ ਨਹੀਂ ਹੋਣੀ ਤੇ।
ਨਹੀਂ ਨਹੀਂ ਤੁਸੀਂ ਬ- ਕਹਿੰਦੇ ਵੀ ਮਤਲਬ ਵੀ ਜਿਹੜੀ ਟਰਾਈ ਲੈਣੀ ਆ, ਉਹਦੇ ਬਾਰੇ ਕੋਈ ਜਾਣੂ ਕਰਾਉਂਦੇ ਆ ਵੀ ਕਿਸ ਤਰ੍ਹਾਂ?
ਨਹੀਂ ਨਹੀਂ, ਅਜੇ ਤਾਂ ਕੋਈ ਜਾਣੂ ਨਹੀਂ ਕਰਾ ਰਹੀ। ਨਹੀਂ ਨਹੀਂ, ਕੋਈ ਨਹੀਂ ਜਾਣੂ ਕਰਾਇਆ ਜੀ, ਨਾ ਕੋਈ ਦੱਸਿਆ, ਨਾ ਕਿਸੇ ਨੇ ਪੁੱਛਿਆ ਜੇ ਵੀ ਤੁਸੀਂ ਕੀ ਕਰਨਾ ਜੀ।
ਕੋਈ।
ਤਾਂ ਪੰਜ ਮਿੰਟ ਦੇ ਵਿੱਚ ਤੁਹਾਡਾ ਲਾਇਸੈਂਸ ਬਣ ਕੇ ਤਿਆਰ ਹੋ ਜਾਏਗਾ। ਜੀ ਹਾਂ, ਇਹ ਸ਼ਬਦ ਅਸੀਂ ਨਹੀਂ ਕਹਿ ਰਹੇ, ਇਹ ਸ਼ਬਦ ਨੇ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਕਹੇ ਗਏ ਸੀ। ਕਿਸੇ ਵੇਲੇ ਪੰਜਾਬ ਸਰਕਾਰ ਨੇ ਵੱਡੇ ਵੱਡੇ ਵਾਅਦੇ ਵੀ ਕੀਤੇ ਸੀ, ਪਰ ਹੁਣ ਵਾਅਦੇ ਨੇ ਜਿਹੜੇ ਝੂਠੇ ਨਿਕਲਦੇ ਸਾਬਿਤ ਆ ਰਹੇ ਨੇ। ਦੱਸਦੀ ਕਿ RTO ਦਫ਼ਤਰ ਦੇ ਵਿੱਚ ਦਰਅਸਲ ਹੰਗਾਮਾ ਹੁੰਦਾ ਹੈ, ਹੰਗਾਮਾ ਹੁੰਦਾ ਹੈ ਕਿ ਕਾਰ ਦੇ ਜ਼ਰੂਰੀ ਕਾਗਜ਼ਾਤ ਬਣਾਉਣ ਨੂੰ ਲੈ ਕੇ। ਤਾਂ ਜਿਸ ਵੇਲੇ ਮਾਹੌਲ ਇੰਨਾ ਕੁ ਜ਼ਿਆਦਾ ਭਖ ਜਾਂਦਾ ਹੈ ਕਿ ਮੌਕੇ ਦੀਆਂ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਔਰ ਲੋਕ ਨੇ ਜਿਹੜੇ ਜੋ ਅੱਕੇ ਹੋਏ ਨੇ, ਪਰੇਸ਼ਾਨ ਹੋ ਚੁੱਕੇ ਨੇ, ਮਿੰਨਤਾਂ ਕਰ ਕਰਕੇ ਵੱਡੇ ਅਫਸਰਾਂ ਦੀਆਂ, ਉਹਨਾਂ ਦੇ ਵੱਲੋਂ ਬਿਆਨ ਸਾਂਝੇ ਕੀਤੇ ਗਏ ਨੇ, ਤਾਂ ਉਹ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਇੱਥੇ ਤਾਂ ਨੌ ਵਜੇ ਦੇ ਆਏ ਤੇ ਕੋਈ ਪੁੱਛ ਹੀ ਨਹੀਂ ਰਿਹਾ ਜੀ ਇੱਥੇ ਵੀ। ਇਹ ਨਹੀਂ ਪਤਾ ਵੀ ਕਿਸੇ ਨੇ ਆਉਣਾ ਕਿ ਜਾਣਾ ਕਿ ਨਹੀਂ ਜਾਣਾ ਜੀ। ਤਿੰਨ ਬੰਦੇ ਸੀ ਆਏ ਆ, ਇੱਕ ਬੰਦੇ ਨਾਲ ਤੇ ਉਹ ਪੁੱਛ ਹੀ ਨਹੀਂ ਰਿਹਾ ਕੋਈ ਗੱਲ ਵੀ।
ਕੀ ਕਰਨਾ ਹੈ?
ਕੋਈ ਗੱਲ ਹਾਂ ਜੀ, ਟਰਾਈ ਦੇਣ ਆਏ ਆ ਜੀ ਅੱਜ ਲ- ਲਾਇਸੈਂਸ ਵਾਸਤੇ ਜੀ।
ਹੂੰ।
ਤੇ ਇੱਥੇ ਤਾਂ ਕੋਈ ਪਤਾ ਹੀ ਨਹੀਂ ਵੀ ਲੈਣੇ ਟਰਾਈ ਕੋਈ ਹੈਗਾ ਕੋਈ ਬੰਦਾ ਕਿ ਨਹੀਂ ਹੈਗਾ ਜੀ।
ਸਰਕਾਰ ਦੇ ਇਹਨਾਂ ਨੂੰ ਮੁਸ਼ਕਲ ਹੀ ਕੋਈ ਨਹੀਂ ਹੋਣੀ ਤੇ।
ਨਹੀਂ ਨਹੀਂ, ਤੁਸੀਂ ਕਹਿੰਦੇ ਵੀ ਮਤਲਬ ਵੀ ਜਿਹੜੀ ਟਰਾਈ ਲੈਣੀ ਹੈ, ਉਹਦੇ ਬਾਰੇ ਕੋਈ ਜਾਣੂ ਕਰਾਉਂਦੇ ਆ ਵੀ ਕਿਸ ਤਰ੍ਹਾਂ?
ਨਹੀਂ ਨਹੀਂ, ਅਜੇ ਤਾਂ ਕੋਈ ਜਾਣੂ ਨਹੀਂ ਕਰਾ ਰਹੀ, ਨਹੀਂ ਨਹੀਂ, ਕੋਈ ਨਹੀਂ ਜਾਣੂ ਕਰਾਇਆ ਜੀ, ਨਾ ਕੋਈ ਦੱਸਿਆ, ਨਾ ਕਿਸੇ ਨੇ ਪੁੱਛਿਆ ਜੇ ਵੀ ਤੁਸੀਂ ਕੀ ਕਰਨਾ ਜੀ।
ਕੋਈ।